ਸਭ ਤੋਂ ਪਹਿਲਾਂ ਤਾਂ ਸਭ ਤੋਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ। ਅਮਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਹਥਿਆਰਾਂ ਦੀ ਹਥਿਆਰਾਂ ਦੀ ਡਰਗਮਨੀ ਦੀ ਤੇ ਮੋਟਰਸਾਈਕਲ ਤੇ ਅਮਿਊਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਆ ਉਹਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੇ ਕੇਸ ਦੇ ਵਿੱਚ ਜਿਹੜਾ ਹੈ ਇੱਕ ਐਫਆਈਆਰ ਦਰਜ ਹੋਈ ਸੀ ਐਫਆਈਆਰ ਨੰਬਰ 6 291 2025 ਦੀ ਜਿਹਦੇ ਵਿੱਚ ਦੋ ਅਕਿਊਜ਼ ਜਿਹੜੇ ਹੈ ਗ੍ਰਫਤਾਰ ਕੀਤੇ ਗਏ ਸਨ ਰਣਜੀਤ ਸਿੰਘ ਉਰਫ ਗਾਨਾ ਜਿਹੜਾ ਕਿ ਬੀਰਾਕੋਟ ਦਾ ਰਹਿਸ਼ੀ ਹੈ ਇਸ ਦੇ ਨਾਲ ਹੀ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ ਉੱਤਰ ਸਤਨਾਮ ਸਿੰਘ ਜੋ ਕਿ ਕਨੂਪੁਰ ਕਾਲੇ ਦਾ ਰਹਿਸ਼ੀ ਹੈ ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਇੱਕ ਆਪਰੇਸ਼ਨ ਹੈ ਉਹਦੇ ਚ ਕਾਬੂ ਕੀਤਾ ਗਿਆ ਸੀ ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ 30 ਬੋਰ ਦਾ ਪਿਸਟਲ 10 ਜ਼ਿੰਦਾ ਰੌਦ ਤੇ 1.5 ਲੱਖ ਰੁਪਏ ਜਿਹੜਾ ਹੈ ਉਹ ਰਿਕਵਰ ਹੋਇਆ ਸੀ। ਥਾੜਾ ਕੰਬੋ ਚ ਇਹ ਪਰਚਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲਦੀ ਹੈ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਹੈਗੇ ਆ ਉਹ ਵੀ ਖੰਗਾਲੇ ਜਾ ਰਹੇ ਆ। ਇਹ ਕਿੱਥੋਂ ਇਹ ਜਿਹੜਾ ਹੈਗਾ ਜਿਹੜੀ ਪਿਸਟਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ? ਜਿਹੜਾ 1.5 ਲੱਖ ਰੁਪਏ ਇਹਨਾਂ ਕੋਲ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ? ਜਿਹੜਾ ਅਮਿਊਨੀਸ਼ਨ 10 ਰਾਉਂਡਸ ਇਹਨਾਂ ਨੂੰ ਇਹਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ ਕਿੱਥੇ ਇਹਨਾਂ ਨੇ ਦੇਣੇ ਸੀ ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੇ ਇਹਨਾਂ ਨੂੰ ਮਿਲਿਆ ਸੀ ਜਾਂ ਕਿਤੇ ਇਹ ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲ ਹੋਣਾ ਸੀ ਉਸ ਤੋਂ ਇਲਾਵਾ ਇੱਕ ਦੂਜੇ ਵੱਖਰੇ ਮੁਕਦਮੇ ਦੇ ਵਿੱਚ ਅਮਰਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗਪਾਲ ਸਿੰਘ ਬਹਾਵਾ ਪਿੰਡ ਜਿਹੜਾ ਥਾਣੇ ਘਰਿੰਡੇ ਚ ਪੈਂਦਾ ਉਹਦੀ ਗ੍ਰਿਫਤਾਰੀ ਹੋਈ ਹੈ ਉਦੇ ਕੋਲੋਂ 2 9 mm ਦੇ ਪਿਸਟਲ ਇੱਕ 30 ਬੋਰ ਦਾ ਪਿਸਟਲ ਇੱਕ ਮੋਟਰਸਾਈਕਲ ਹੋ ਗਿਆ ਦੋ ਮੋਬਾਈਲ ਫੋਨਸ ਹੋ ਗਏ ਤੇ 20 ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ 20000 ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ ਆ ਬਲਬੀਰ ਬਲਬੀਰ ਸਿੰਘ ਦੀ ਜਿਹੜੀ ਪ੍ਰੀਲੀਮਿਨਰੀ ਇੰਟਰੋਗੇਸ਼ਨ ਹੋਈ ਆ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀਂ ਜਿਹੜਾ ਹੈ ਹਥਿਆਰ ਆਉਂਦੇ ਸੀ ਉਹਨਾਂ ਦੀ ਤਸਕਰੀ ਕਰਦਾ ਸੀ ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ ਸੋ ਇਸ ਬੰਦੇ ਜਿਹੜਾ ਪਰਚਾ ਹੈ ਐਫ ਆਈ ਆਰ ਨੰਬਰ 22 30 ਤਰੀਕ ਨੂੰ ਜਿਹੜਾ ਹੈ ਥਾਣਾ ਕਰਿੰਡਾ ਚ ਉਹ ਦਰਜ ਹੋਇਆ ਇਸ ਤੋਂ ਇਲਾਵਾ ਇੱਕ ਤੀਜੇ ਮੁਕਦਮੇ ਦੇ ਵਿੱਚ ਜੋ ਕਿ ਨਵੰਬਰ ਮਹੀਨੇ ਦੇ ਵਿੱਚ 15 ਤਰੀਕ ਨੂੰ ਇੱਕ ਦਰਜ ਹੋਇਆ ਸੀ ਜਿਹਦੇ ਵਿੱਚ ਇੱਕ ਫੋਰਚਨਰ ਗੱਡੀ 6 ਰੌਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਸ ਚਮਕੌਰ ਸਿੰਘ ਅ ਜਿਨ੍ਹਾਂ ਨੂੰ ਜਿਸ ਨੂੰ ਇੱਕ ਬੱਤੀ ਗੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਇਹਦੇ ਸਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ ਸੋ ਇਸ ਸਬੰਧੀ ਜਿਹੜਾ ਹੈ ਐਫ ਆਈ ਆਰ ਅ ਜਿਹੜੀ ਉਹ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਇਨਟੈਰੋਗੇਸ਼ਨ ਹੋਈ ਸੀ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚੂਨਰ ਗੱਡੀ ਹੈ ਇਹ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਸੀ ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉੱਥੇ ਐਫ ਆਈ ਆਰ ਹੈ ਉਹ ਐਫ ਆਈ ਆਰ ਮਕਦਮਾ ਨੰਬਰ 30085 110 2024 ਕਰਕੇ ਥਾਣਾ ਮੋਰਿਆ ਇਨਕਲੇਵ ਨਾਰਥ ਵੈਸਟ ਡਿਸਟ੍ਰਿਕਟ ਕ੍ਰਾਈਮ ਜਿਹੜਾ ਹੈ ਨਵੀਂ ਦਿੱਲੀ ਉੱਥੇ ਦਰਜ ਹੋਇਆ ਸੀ ਸੋ ਇਸ ਤਰੀਕੇ ਦੇ ਨਾਲ ਅ ਆਮਸ਼ਰ ਦੇਹਾਤੀ ਪੁਲਿਸ ਵੱਲੋਂ ਵੱਖ-ਵੱਖ ਮਕਦਮਿਆਂ ਦੇ ਵਿੱਚ ਟੋਟਲ 2 30 ਬੋਰ ਦੇ ਪਿਸਟਲ 10 ਜ਼ਿੰਦਾ ਰੌਂਦ 2 9mm ਦੇ ਪਿਸਟਲ 1 32 ਬੋਰ ਦਾ ਪਿਸਟਲ 1 ਲੱਖ 70000 ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰੱਗ ਮਨੀ 2 ਵਾਈਲ ਸੈਟ 1 ਮੋਟਰਸਾਈਕਲ ਤੇ 1 ਐਕਟਿਵਾ ਇਹਨਾਂ ਵਹੀਕਲਸ ਨੇ ਇਹਨਾਂ ਦੀ ਰਿਕਵਰੀ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਉਹ ਪੁੱਤਰ ਪੁੱਤਰ ਲਖਵਿੰਦਰ ਸਿੰਘ ਵਾਸੀ ਛੱਡਣ ਜਿਹੜਾ ਕਿ ਫੋਰਚਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ ਇਹਦੇ ਸਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਹੈ ਉਹ ਚੈੱਕ ਕੀਤੇ ਗਏ ਆ ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਹੈ ਦੋ ਮੁਕੱਦਮੇ ਜਿਹੜੇ ਹੈ ਅ ਅਮਸਰ ਦਿਹਾਤੀ ਪੁਲਿਸ ਦੇ ਇੱਕ ਥਾਣਾ ਲੋਪੋਕੇ ਤੇ ਇੱਕ ਥਾਣਾ ਕਰੇਂਡਾ ਵਿਖੇ ਦਰਜ ਨੇ ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥੜਾ ਟੰਡਾ ਜਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਜ ਸੋ ਇਸ ਤਰੀਕੇ ਨਾਲ ਜਿਹੜਾ ਹੈ ਅਮਸ਼ਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਦੇ ਵਿੱਚ ਆਰਮਜ਼ ਅਮਿਊਨੀਸ਼ਨ ਮਨੀ ਤੇ ਦੋਸ਼ੀਆਂ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸਰ ਜਨਜੀਤ ਸਿੰਘ ਜੀ ਤਾਂ ਉਹਨਾਂ ਦੇ ਪਹਿਲਾਂ 25 ਦਰਜ ਆਏ ਇਹਦਾ ਪਹਿਲਾਂ ਹੀ ਇਹ ਜਿਹੜੀ ਹੈ ਇਹ ਇਹਨਾਂ ਦੀ ਜਿਹੜੇ ਪਿਛੋਕੜ ਕਰਮੇ ਨੂੰ ਪਿਛੋਕੜ ਹੈ ਉਹਦੀ ਚੈਕਿੰਗ ਜੇ ਚੱਲ ਰਹੀ ਹੈ ਕਿਉਂਕਿ ਕਈ ਵਾਰ ਜਿਹੜਾ ਹੈ ਪੀਐਸ ਜੇ ਸਾਡੇ ਸੌਫਟਵੇਅਰ ਤੇ ਨਹੀਂ ਜਿਹੜਿਆ ਹੁੰਦਾ ਉਹ ਮੈਨੂਅਲੀ ਜਿਹੜਾ ਮੰਗਾਉਣਾ ਪੈਂਦਾ ਸਰ ਇਹ ਗੱਲ ਤੁਸੀਂ ਕੀ ਕਹਿੰਦੇ ਸੀ ਜੀ ਬੇਸਿਕਲੀ ਕੰਮ ਇਹ ਤਸਕਰੀਦਾ ਕਰਦੇ ਨੇ ਜੀ ਤੇ ਜਿੰਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਮਿਨਿਸ਼ਨ ਜਿਹੜਾ ਹੈ ਉਧਰ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਰਡਰ ਤੋਂ ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ ਸੀ ਕਿੰਨੇ ਦਿਨ ਤੋਂ ਐਕਟਿਵ ਹੈ ਇਹ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਹੈ ਇਹ ਕਾਫੀ ਸਮੇਂ ਤੋਂ ਨਾ ਕੋਈ ਇਹਨਾਂ ਨੇ ਸਪੈਸੀਫਿਕ ਟਾਈਮ ਨਹੀਂ ਦੱਸਿਆ ਕਾਫੀ ਸਮੇਂ ਤੋਂ ਪਿਛਲੇ 6-7 ਮਹੀਨਿਆਂ ਤੋਂ ਉਮੂਮਨ ਇਹ ਨਾਲ ਦੀ ਜਿਹੜੀ ਐਕਟੀਵਿਟੀ ਚੱਲ ਰਹੀ ਸੀ ਸਰ ਇਹ ਜੀਵਨ ਫੌਜੀ ਕੈਪਸ ਦੇ ਤਦਕਕੋਂ ਸੰਬੰਧਿਤ ਸੀ ਇਹ ਚਾਰੇ ਨਾਲ ਸੀ ਜਾਂ ਕੋਣ ਕੋਣ ਤੋਂ ਹੈ ਦੇਖੋ ਜੀ ਇਹ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ ਅਸੀਂ ਬੜਾ ਬਰੀਕੀ ਦੇ ਨਾਲ ਇਹਨੂੰ ਜਿਹੜਾ ਚੈੱਕ ਕਰ ਰਹੇ ਹਾਂ ਕਿਉਂਕਿ ਬਾਰਡਰ ਬੈਲਟ ਦੇ ਵਿੱਚ ਯੂਥ ਨੂੰ ਬੜੇ ਥੋੜਾ ਅਮਾਉਂਟ ਦੇ ਕੇ ਅਲਿਉਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਆਂ ਵੱਲ ਧੱਕਿਆ ਜਾ ਰਿਹਾ ਹੈ ਇਹ ਇਹ ਗੱਲ ਬੜੀ ਜਿਹੜਾ ਹਰੇ ਕੇਸ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ ਜਿੱਤ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀਤੀ ਹੈ ਤੇ ਇਹਨਾਂ ਰਣਜੀਤ ਸਿੰਘ ਉਰਫ ਗਾਨਾ ਤੇ ਜਿਹੜਾ ਅਮਨਦੀਪ ਸਿੰਘ ਹੈ ਇਹਦੀ ਗੱਲ ਕਰਦੇ ਇਹਨਾਂ ਦਾ ਜਿਹੜੇ ਲਿੰਕੇजेस ਹੈ ਉਹ ਅਸੀਂ ਚੈੱਕ ਕਰ ਰਹੇ ਆ ਅ ਫਰਦਰ ਕਿੰਨੀ ਦੇਰ ਤੋਂ ਉਹਦੇ ਟੱਚ ਵਿੱਚ ਸੀਗੇ ਕੋਈ ਕਨਸਾਈਨਮੈਂਟ ਉਹਦੇ ਕਹਨ ਤੇ ਇਹਨਾਂ ਨੇ ਚੁੱਕੀ ਹੈ ਕਿੱਥੋਂ ਚੁੱਕੀ ਹੈ ਕਿੱਥੇ ਅੱਗੇ ਇਹਨਾਂ ਨੇ ਡਿਲੀਵਰ ਕੀਤੀ ਹੈ ਜਾਂ ਹੋਰ ਕੋਈ ਅਸੋਸੀਏਟ ਜਿਹੜੇ ਨੈਟਵਰਕ ਨੇ ਬੰਦੇ ਨੇ ਉਹ ਸਾਰੇ ਨੈਟਵਰਕ ਨੂੰ ਸਿੱਖੰਗਾਲਦੇ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਐਸੋਸੀਏਟਡ ਨੇ ਉਹਨਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ ਸਰ ਜੀਵਨ ਕੋਟੀ ਨੇ ਜ਼ਿੰਮੇਵਾਰੀ ਵੀ ਲਈ ਸੀ اسلامਾਬਾਦ ਥਾਣੇ ਤੇ ਧਮਾਕੇ ਦੀ ਇਹ ਇਹਨਾਂ ਤੋਂ ਦੁਬਾਰਾ ਇਹਨਾਂ ਇਹਦੇ ਗੁਰਗਾਂ ਤੋਂ ਜਿਹੜੇ ਅਧਿਕਾਰ ਪੜੇ ਇਹ ਦੁਬਾਰਾ ਕਿੱਥੇ ਐਸੇ ਦੀ ਵਾਰਦਾਤ ਹੈ ਦੇਖੋ ਜੀ ਇਹ ਇਹ ਚੀਜ਼ ਜਿਹੜੀ ਹੈਗੀ ਹੈ ਇਹ ਕਿਉਂਕਿ ਇਹ ਜਿਹੜੇ ਹਥਿਆਰ ਸੀਗੇ ਫਰਦਰ ਜੋ ਇਨਟੈਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਹ ਜਿਹੜੇ ਹਥਿਆਰ ਨੇ ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ ਟਾਰਗੇਟ ਕਿਲਿੰਗ ਵਾਸਤੇ ਇਹਨਾਂ ਨੇ ਇਹਨਾਂ ਨੇ ਕਿਉਂਕਿ ਇੰਟਰ ਗੈਂਗ ਰਾਈਵਲਰੀ ਇਹਨਾਂ ਦੀ ਚੱਲ ਰਹੀ ਹੈ ਇਸ ਤੋਂ ਇਲਾਵਾ ਪੁਲਿਸ ਅਫੀਸ਼ੀਅਲਜ਼ ਇਹਨਾਂ ਦੇ ਟਾਰਗੇਟ ਤੇ ਨੇ ਤੇ ਉਸ ਤੋਂ ਇਲਾਵਾ ਜਿਹੜਾ ਹੈ ਜਿਹੜਾ ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ ਉਹਨਾਂ ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟਰਸ਼ਨ ਵਾਸਤੇ ਵੀ ਕਿਉਂਕਿ ਇਹਨਾਂ ਦੇ ਜਿਹੜੇ ਉਹ ਬੰਦੇ ਪ੍ਰਾਈਵੇਟ ਬੰਦੇ ਜਿਹੜੇ ਐਕਸਟਰਸ਼ਨ ਜਿਹਨਾਂ ਤੋਂ ਇਹ ਡਿਮਾਂਡ ਕਰਦੇ ਨੇ ਪੈਸੀ ਡਿਮਾਂਡ ਕਰਦੇ ਨੇ ਥਰੂ ਐਕਸਟਰਸ਼ਨ ਉਹਨਾਂ ਦੇ ਵੀ ਇਹ ਕਿਲਿੰਗ ਵਾਸਤੇ ਜਾਂ ਡਰੋਨ ਵਾਸਤੇ ਜਿਹੜਾ ਹੈ ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ ਨੇ ਜਿਹੜਾ ਹਰਵਿੰਦਰ ਸਿੰਘ ਫੋਰਚਨਰ ਵਾਲੇ ਮਾਮਲੇ 'ਚ ਇਹ ਵੀ ਇਹਨਾਂ ਦਾ ਹਿੱਸਾ ਨਹੀਂ ਲਾ ਹੋ ਵੱਖਰਾ ਹੈ ਦੇਖੋ ਜੀ ਉਹ ਵੱਖਰਾ ਹੈ ਉਹ ਵੱਖਰਾ ਇੱਕ ਸਾਡਾ ਇੱਕ ਇਨਫਾਰਮੇਸ਼ਨ ਭੇਜ ਤੇ ਸਾਡੇ ਕੋਲ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ ਉਹਦੇ ਵਿੱਚ ਫੋਰਚਨਰ ਗੱਡੀ ਤੇ ਨਾਲ ਹੀ ਜਿਹੜਾ ਹੈ ਗੱਡੀ ਦੇ ਵਿੱਚ ਰੌਂਦ ਬਰਾਮਦ ਹੋਈ ਸੀ ਫਰਦਰ ਜਿਹੜੀ ਇੰਟੈਰੋਗੇਸ਼ਨ ਹੈ ਉਹਦੇ ਵਿੱਚ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਤੇ ਇਹ ਬੰਦਾ ਜਿਹੜਾ ਹੈ ਫਿਗਰ ਹੋਇਆ ਕਿਉਂਕਿ ਮੌਕੇ ਤੇ ਕੋਈ ਮਿਲਿਆ ਨਹੀਂ ਸੀ ਤੇ ਇਹ ਬੰਦਾ ਜਿਹੜਾ ਮੇਨ ਜਿਹੜਾ ਹੈ ਇਹਨੂੰ ਫੜਿਆ ਗਿਆ ਹੈ ਹੁਣ ਫਰਦਰ ਜਿਹੜੀ ਇਹਦੀ ਇਨਟੈਰੋਗੇਸ਼ਨ ਚੱਲ ਰਹੀ ਹੈ ਇਨਟੈਰੋਗੇਸ਼ਨ ਚ ਕੀ ਆਂਦਾ ਹੈ ਉਹ ਅੱਗੇ ਜਲਦੀ ਖੁਲਾਸਾ ਹੋਵੇ। ਦਿੱਲੀ ਕੀ ਕਰ ਰਹੀ ਐ ਸੀ ਸਰ ਬੇਸਿਕਲੀ ਜੀ ਹੀ ਇਜ਼ ਇਨ ਟੂ ਕ੍ਰਿਮੀਨਲ ਐਕਟੀਵਿਟੀਆਂ ਦਿੱਲੀ ਤੋਂ ਇਹਨਾਂ ਨੇ ਇੱਕ ਫੋਰਚਨਰ ਗੱਡੀ ਜਿਹੜੀ ਹੈ ਉਹ ਚੋਰੀ ਕੀਤੀ ਹੈ ਜਿਸ ਸੰਬੰਧੀ ਦੱਸਿਆ ਗਿਆ ਹੈ ਕਿ ਇਹ ਪਰਚਾ ਜਿਹੜਾ ਹੈ ਪੀਐਸ ਮੋਰੇ ਜਿਹੜਾ ਹੈਗਾ ਉੱਥੇ ਇਹ ਦਰਜ ਵੀ ਹੋਇਆ ਸੋ ਬੇਸਿਕਲੀ ਗੱਡੀ ਦੀ ਚੋਰੀ ਕਰਕੇ ਉਸ ਗੱਡੀ ਨੂੰ ਜਿਹੜਾ ਹੈ ਕ੍ਰਿਮਨਲ ਐਕਟੀਵਿਟੀਜ਼ ਵਾਸਤੇ ਇਹ ਯੂਜ਼ ਕਰਦੇ ਸੀ ਇਹ ਜੋ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਗੱਡੀਆਂ ਹੋਰ ਵੀ ਇਹਨਾਂ ਨੇ ਚੋਰੀ ਕੀਤੀਆਂ ਨੇ ਅਸੀਂ ਉਹ ਸਾਰੀ ਜਿਹੜੀ ਜਿਹੜੀ ਸਟੋਰੀ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ ਇਹ ਵੇਚਿਆ ਕਿ ਕਿਤੇ ਤਰ੍ਹਾਂ ਗੱਡੀਆਂ ਚੋਰੀ ਕਰਕੇ ਵੇਚੇ ਅਜੇ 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 ਸਾਡਾ ਜਿਹੜਾ ਫੋਕਸ ਹੈ ਆਪਣੇ ਕੇਸ ਤੇ ਹੈ ਇਰੇ ਵਿੱਚ ਇੱਕ ਫੋਰਚਨਰ ਗੱਡੀ ਜਿਹੜੀ ਕਿ ਦਿੱਲੀ ਤੋਂ ਚੋਰੀ ਕਰਕੇ ਇਹਨਾਂ ਨੇ ਫਰਦਰ ਜਿਹੜਾ ਹੈ ਇਹ ਰੌਂਸ ਤੇ ਅੱਗੇ ਅਮਿਊਨੀਸ਼ਨ ਜਿਹੜਾ ਹੈ ਉਹ ਗੇ ਟ੍ਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ ਉਸ ਗੱਡੀ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਗਈ ਹੈ ਜਿਹੜੀ ਦਿੱਲੀ 'ਚ ਇੱਕ ਪਰਚਾ ਹੋਇਆ ਉਹਦੇ ਵਿੱਚ ਇਹ ਫਿਗਰ ਹੋ ਰਹੀ ਹੈ ਫਰਦਰ ਇਹਨਾਂ ਦੀ ਇੰਟੈਰੋਗੇਸ਼ਨ ਚੱਲ ਰਹੀ ਹੈ ਜਿਸ ਸੰਬੰਧੀ ਇਹ ਸਾਰੇ ਫੈਕਟਸ ਕਿ ਹਾਂ ਇਹ ਕਿੱਥੇ-ਕਿੱਥੇ ਇਹਨਾਂ ਨੇ ਗੱਡੀ ਚੋਰੀ ਕੀਤੀ ਅੱਗੇ ਫਰਦਰ ਕਿੱਥੇ ਯੂਜ਼ ਕੀਤੀ ਤੇ ਉਹਦੇ ਥਰੂ ਕੀ ਟ੍ਰਾਂਸਪੋਰਟੇਸ਼ਨ ਇਹਨਾਂ ਨੇ ਯੂਜ਼ ਕੀਤਾ ਹੈਗਾ ਕੀ ਕੀ ਟਰਾਂਸਪੋਰਟ ਕੀਤਾ ਉਹ ਸਾਰੀ ਜਿਹੜੀ ਕੁਐਸਚਨਸ ਆ ਉਹ ਅਸੀਂ ਇਹਨਾਂ ਦੇ ਇੰਟਰੋਗੇਸ਼ਨ ਚਾਹੁੰਦੇ ਹਾਂ ਕਿ ਡਰੋਨ ਰਾਹੀਂ ਜਿਹੜੀ ਤਸਵੀਰ ਹੋਈ ਹੈ ਉਹ ਕਿਸ ਦੇ ਮਾਧਮ ਨਾਲ ਹੋਈ ਹੈ ਕਿਹਦੇ ਨਾਲ ਕੰਟੈਕਟ ਸੀ ਇਹਨਾਂ ਦਾ ਬੇਸਿਕਲੀ ਇਹਨਾਂ ਦੇ ਜਿਹੜੇ ਫੋਨਸ ਹੈਗੇ ਆ ਉਹ ਅਸੀਂ ਫੋਰੈਂਸਿਕਸ ਵਾਸਤੇ ਭੇਜੇ ਕੁਝ ਨੰਬਰ ਜਿਹੜੇ ਹੈ ਉਹ ਸਾਨੂੰ ਜਿਹੜੇ ਹੈ ਅਕ੍ਰੋਸ ਦਾ ਬਾਰਡਰ ਜਿਹੜੇ ਸਮਗਲਰਸ ਹੈਗੇ ਸਾਡੇ ਲਿਸਟਾਂ ਦੇ ਵਿੱਚ ਵੀ ਹੈ ਫਿਗਰ ਵੀ ਹੁੰਦੇ ਆ ਉਹਨਾਂ ਦੇ ਕੰਟੈਕਟ ਵਿੱਚ ਇਹ ਸੀਗੇ ਪਰਸਨਸ ਉਤੋਂ ਬਾਅਦ ਹੀ ਉਹਨਾਂ ਦੇ ਲਿੰਕ ਵਿੱਚ ਆ ਕੇ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਜਿਹੜਾ ਹੈ ਇਹ ਜਿਹੜੇ ਕਨਸਾਈਨਮੈਂਟਸ ਹੈ ਇਹ ਮੰਗਵਾਈਆਂ ਗਈਆਂ ਸਨ ਸਰ ਕੋਈ ਪੁਰਾਣੇ ਦੇ ਖਲਾਫ ਪਾਕਿਸਤਾਨ ਦੇ ਜਿਹੜੇ ਹੁਣ ਤੱਕ ਮੈਚ ਹੋ ਰਿਹਾ ਹੈ ਕਿ ਲਗਾਤਾਰ ਹਿੰਦੁਸਤਾਨ ਦੇ ਜਿਹੜੇ ਤਸਕਰ ਨੇ ਉਹਨਾਂ ਨਾਲ ਕੰਟੈਕਟ ਚਲ ਗਿਆ ਬਿਲਕੁਲ ਜੀ ਸਾਡੇ ਵੱਖ-ਵੱਖ ਕੇਸਾਂ ਦੇ ਵਿੱਚ ਕਈ ਜਿਹੜੇ ਐਦਾਂ ਦੇ ਸਮੱਗਲਰਸ ਜਿਹੜੇ ਅਕਰੋਸ ਦਾ ਬਾਰਡਰ ਹੈ ਉਹ ਫਿਗਰ ਹੋਏ ਨੇ ਉਹਨਾਂ ਦੇ ਨਾਲ ਇਹਨਾਂ ਦੇ ਸਬੰਧ ਜਿਹੜੇ ਹਨ ਕਈ ਕੇਸਸ ਦੇ ਵਿੱਚ ਕਲੀਅਰ ਕੱਟ ਐਸਟੈਬਲਿਸ਼ ਹੋਏ ਨੇ ਤੇ ਅਸੀਂ ਅਕੋਰਡਿੰਗਲੀ ਜਿਹੜਾ ਹੈ ਕਾਨੂੰਨ ਮੁਤਾਬਕ ਮੰਦੀ ਜਿਹੜ ਸਰ ਕੋ ਡਰੋਨ ਵੀ ਬਰਾਮਤ ਕਰਾਈ ਦੇ ਦੇ ਅ ਫਿਲਹਾਲ ਇਹਦੇ ਵਿੱਚ ਅਜੇ ਕੋਈ ਨਹੀਂ ਹੋਇਆ ਤੇ ਜਿਵੇਂ ਵੀ ਸਾਡੀ ਜਿਵੇਂ ਅਸੀਂ ਬੀਐਸਐਫ ਦੇ ਨਾਲ ਸੈਕੰਡ ਲਾਈਨ ਆਫ ਡਿਫੈਂਸ 'ਚ ਖੜੇ ਆ ਤੇ ਸਾਡੀ ਜਿਹੜੀ ਪੈਟ੍ਰੋਲਿੰਗਸ ਆ ਉਹ ਲਗਾਤਾਰ ਜਾਰੀ ਹੈਗੀਆਂ ਤੇ ਆਉਂਦੇ ਦਿਨਾਂ ਵਿੱਚ ਸਾਨੂੰ ਉਮੀਦ ਹੈ ਕਿ ਹੋਰ ਜਿਹੜਾ ਹੈ ਡਰੋਨਸ ਦੀ ਰਿਕਵਰੀ ਤੇ ਇਹ ਜਿਹੜੇ ਡਰੱਗਸ ਦੇ ਜਿਹੜੀ ਮੰਗਵਾਈਆਂ ਜਾਂਦੀਆਂ ਥਰੂ ਡਰੋਨਸ ਇਹਨਾਂ ਦੀ ਰਿਕਵਰੀ ਹੋਰ ਹੋਏਗੀ ਸਰ ਜੰਗਾ ਸਰ ਤਸਵੀਦਾ ਅਮੂਨੀਸ਼ਨ ਦਾ ਕੰਮ ਕਰਦੇ ਸੀ ਜਾਂ ਡਰੱਗਸ ਆ ਹੀ ਕਰਦੇ ਸੀ ਦੇਖੋ ਜੀ ਡਰੱਗਸ ਤੇ ਜਿਹੜਾ ਹੈ ਅ ਅਮੂਨੀਸ਼ਨ ਦਾ ਜਿਹੜਾ ਹੈ ਸਾਈਡ ਬਾਈ ਸਾਈਡ ਇਹ ਕਰ ਰਹੇ ਸੀ ਜਿਹੜੇ ਜੀਵਨ ਗੈਂਗ ਦੇ ਤੁਸੀਂ ਗੁਰਗੇ ਫਰੇ ਨੇ ਤੁਸੀਂ ਕਹਿੰਦੇ ਪੁਲਿਸ ਅਫੀਸ਼ਰ ਵੀ ਨਹੀਂ ਚਾਹਦੇ ਪਤਾ ਨਾ ਦੇਖੋ ਜੀ ਉਹ ਹਜੇ ਅਸੀਂ ਉਹ ਡੂ ਟੂ ਕਿਉਂਕਿ ਆਪਰੇਸ਼ਨਲੀ ਹੈ ਵਾਜਬ ਨਹੀਂ ਹੈ ਦੱਸਣਾ ਕਿਉਂਕਿ ਇੰਟੈਰੋਗੇਸ਼ਨ ਚ ਆਇਆ ਹੈ ਕਈ ਥ੍ਰੈਟਸ ਵੀ ਹੈ बिकॉज ਜਿਹੜਾ ਇਹਨਾਂ ਦੇ ਖਿਲਾਫ ਕੰਮ ਕਰਦਾ ਉਹਨੂੰ ਟਾਰਗੇਟ ਵੀ ਕਰਦੇ ਆ ਇਸ ਤੋਂ ਇਲਾਵਾ ਐਕਸਟਰਸ਼ਨ ਦੀ ਜਿਹੜੀ ਹੈ ਇਹਨਾਂ ਦੀ ਜਿਹੜਾ ਇਹਨਾਂ ਦਾ ਗਤੀਵਿਧੀਆਂ ਨੇ ਉਹਦੇ ਵਿੱਚ ਵੀ ਜਿਹੜੇ ਹਥਿਆਰ ਨੇ ਉਹ ਵਰਤੇ ਜਾਂਦੇ ਆ ਇਸ ਤੋਂ ਇਲਾਵਾ ਪਿਛੇ ਜੇ ਤੁਸੀਂ ਦੇਖਿਆ ਹੋਵੇਗਾ ਪੁਲਿਸ ਸਟੇਸ਼ਨਸ ਤੇ ਅਟੈਕਸ ਜਿਹੜੇ ਹੈਗੇ ਆ ਉਹ ਵੀ ਹੋਏ ਨੇ ਸੋ ਉਹ ਸਾਰਾ ਜਿਹੜਾ ਅਸਲਾ ਅਮਿਊਨੀਸ਼ਨ ਜਿਹੜਾ ਆ ਰਿਹਾ ਥ्रू ਡਰੋਨਸ ਆ ਰਿਹਾ ਸਾਡੀ ਕੋਸ਼ਿਸ਼ ਹੈ ਕਿ ਉਸ ਜਿਹੜਾ ਨੈਟਵਰਕ ਹੈ ਉਹਨੂੰ ਡਿਸਟਰਬਟ ਕੀਤਾ ਜਾਵੇ ਤੇ ਵੱਧ ਤੋਂ ਵੱਧ ਜੇ ਕੁਝ ਇਸ ਤਰੀਕੇ ਦਾ ਹੈ ਉਹਨੂੰ ਰਿਕਵਰ ਕੀਤਾ ਜਾਵੇ ਕਾਰਨ ਕੀ ਹੈ ਸਰ ਕਾਰਨ ਕੀ ਹੈ ਕਿ ਇਹ ਲਗਾਤਾਰ ਉਹ ਪੁਲਿਸ ਤੇ ਪਿੱਛੇ ਪੈ ਗਿਆ ਪੁਲਿਸ ਨੂੰ ਟਾਰਗੇਟ ਕੀਤਾ ਜਾ ਰਿਹਾ ਨਹੀਂ ਬੇਸਿਕਲੀ ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ ਆਬਵੀਅਸ ਜੀ ਗੱਲ ਹੈ ਪੁਲਿਸ ਅਫੀਸ਼ੀਅਲਸ ਜਿਹਨਾਂ ਦਾ ਟਾਰਗੇਟ ਹੋ ਜਾਂਦਾ ਹੈ ਇਹਨਾਂ ਨੇ ਕਿਹਾ ਸੀ ਕਿ ਜੀ ਪੁਲਿਸ ਨੇ ਧੱਕੇ ਕੀਤੇ ਸਾਡੇ ਨਾਲ ਲੱਗੇ ਅਸੀਂ ਧੱਕੇ ਦਾ ਜਵਾ ਗੋਲੀਆਂ ਜਾਬ ਬੰਬੜਾ ਜਮਾਨ ਇਹ ਹੋਈ ਇਹਨਾਂ ਨੇ ਇਹ ਪੋਸਟਾਂ ਵਾਇਰਲ ਹੋਈਆਂ ਨੇ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਪੋਸਟਾਂ ਜਿਹੜੀ ਆ ਵਾਇਰਲ ਹੋਈਆਂ ਨੇ ਉਹਨਾਂ ਦੀ ਕੋਈ ਆਥੈਂਟੀਸਿਟੀ ਨਹੀਂ ਹੈ ਸੈਕੰਡਲੀ ਗੱਲ ਇਹ ਹੈ ਕਿ ਕੋਈ ਪੁਲਿਸ ਵੱਲੋਂ ਇਸ ਤਰੀਕੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ ਜੋ ਵੀ ਕਾਰਵਾਈ ਹੋਈ ਹੈ ਕਾਨੂੰਨ ਅਨੁਸਾਰ ਲਈ ਉਹਨਾਂ ਦੀ ਕੋਈ ਆਡੀਓ ਆਰਕ ਹੋਈ ਸੀ ਜਦੇ ਵਿੱਚ ਉਹ ਕਿਹਾ ਗਿਆ ਸੀ ਭੈਣ ਨੂੰ ਤੇ ਉਹਦੀ ਮਾਲ ਨੂੰ ਜੇਲ੍ਹ ਭੇਜਤਾ ਗਿਆ ਕਾਫੀ ਇਨਕੈਰੋਗੇਸ਼ਨ ਕੀਤਾ ਗਿਆ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਹੈ ਜੀ ਜੋ ਜੋ ਕਾਮਨਲੀ ਪੁੱਛ ਵਿੱਚ ਹੁੰਦੀ ਆ ਉਸੇ ਕੇਸ ਬਾਕੀ ਉਹ ਜੇਲ੍ਹ ਚ ਮਾਂ ਵੀ ਤੇ ਭੈਣ ਨਹੀਂ ਜੇਲ੍ਹ ਚ ਹੈ ਉਹਨਾਂ ਦਾ ਕੋਈ ਨਾ ਕੋਈ ਕਸੂਰ ਹੋਏਗਾ ਸਰ ਉਹ ਜੋ ਅਟੈਕ ਹੋਇਆ ਉਸ ਤੋਂ ਬਾਅਦ ਕੀ ਹੋ ਰਹਾ ਨਹੀਂ ਕੁਝ ਨਹੀਂ ਕੁਝ ਇੱਕਾਈ ਚ ਆਡੀਸ ਲੱਗਾ ਦੀ ਉਸ ਤੋਂ ਬਾਅਦ ਜਿਹੜੇ ਸਾਡਾ ਉਹ ਕੇਸ ਹੈ ਉਹਦੇ ਵਿੱਚ ਜਿਹੜੀ ਤਫਤੀਸ਼ ਹੋਈ ਹੈ ਉਹਦੇ ਵਿੱਚ ਕਈ ਗੱਲਾਂ ਸਾਡੇ ਸਾਹਮਣੇ ਆਈਆਂ ਨੇ ਕਿ ਲਿੰਕੇਜਸ ਜਿਹੜੇ ਹੈ ਉਹ ਪ੍ਰੂਫ ਹੋਏ ਨੇ ਅਕੋਰਡਿੰਗ ਟੂ ਅਸੀਂ ਜੋ ਲਾ ਹੈ ਅਸੀਂ ਐਕਸ਼ਨ ਲਿਆ ਹੈ ਕਿਸੇ ਨਾਲ ਕੋਈ ਤੱਕੇ ਦੀ ਕੋਈ ਗੱਲ ਨਹੀਂ ਹੈ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਇਹਨਾਂ ਦੇ ਐਸੋਸੀਏਟਸ ਆ ਅਸੀਂ ਉਹਨਾਂ ਦੀ ਵੀ ਪੁੱਛਗਿੱਛ ਕੀਤੀ ਹੈ ਸਾਡੇ ਨੈਟਵਰਕ ਜਿਹੜਾ ਜੋ ਵੀ ਸਾਨੂੰ ਲਿਸਟ ਪ੍ਰੋਵਾਈਡ ਹੁੰਦੀਆਂ ਨੇ ਟੈਕਨੀਕਲੀ ਹਿਊਮਨ ਇੰਟ ਦੇ ਨਾਲ ਜੋ ਵੀ ਇਹਨਾਂ ਦੇ ਐਸੋਸੀਏਟਸ ਜਿਨ੍ਹਾਂ ਦੇ ਨਿਸ਼ਾਨਦੇਹੀ ਹੁੰਦੀ ਹੈ ਅਸੀਂ ਉਹਨਾਂ ਨੂੰ ਬੁਲਾਉਂਦੇ ਆ ਜਿੱਥੇ ਜਿਹਦਾ ਕੋਈ ਕਸੂਰ ਸਟੈਬਲਿਸ਼ ਹੁੰਦਾ ਹੈ ਅਕੋਰਡਿੰਗਲੀ ਕਾਰਵਾਈ ਵੀ ਹੁੰਦੀ ਸਰ ਹੁਣ ਪਤਾ ਲੱਗਾ ਜੀਵਨ ਕੌਟੀ ਆ ਸਕਦੇ ਕਿੱਥੇ ਹੈ ਇਹ ਸਾਰੀ ਚੀਜ਼ ਚੱਲ ਰਹੀ ਹੈ ਨਾ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਰਵਿੰਦਰ ਦੇ ਖਿਲਾਫ ਤਿੰਨ ਐਫਆਈਆ ਦਰਜ ਹੈ ਇਹ ਕਿਸ ਸੈਕਟਰ ਦੇ ਵਿੱਚ ਆ ਤੇ ਕੋਈ ਜਮਾਂਦਗੀ ਵੀ ਆਇਆ ਸੀ ਕਿ ਮਨਸ਼ੀਪੀ ਦੇ ਅਧੀਨ ਦੇਖੋ ਜੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਅਜੇ ਇੰਟਰੋਗੇਸ਼ਨ ਚੱਲ ਰਹੀ ਉਸ ਇੰਟਰੋਗੇਸ਼ਨ ਜਿਹੜੇ ਤਿੰਨ ਪਰਚੇ ਦੇ ਖਿਲਾਫ ਜਿਹੜੇ ਸਾਡੇ ਸਾਹਮਣੇ ਆਏਗੇ ਹਰਵਿੰਦਰ ਦੇ ਖਿਲਾਫ ਜਿਹੜੇ ਹੈ ਤੁਸੀਂ ਦੇਖੋਗੇ ਦੋ ਪਰਚੇ ਜਿਹੜੇ ਹੈ ਉਹ ਐਨਡੀਪੀਐਸ ਦੇ ਨਾਲ ਰਿਲੇਟ ਕਰਦੇ ਨੇ ਇੱਕ ਪਰਚਾ ਜਿਹੜਾ ਹੈ 379 ਬੀ ਦੇ ਨਾਲ ਦੀ ਹੈ ਸੋ ਬੇਸਿਕਲੀ ਜਿਹੜਾ ਹੈ ਕਿਤਨੇ ਕਿਤੇ ਸਨੇਚਿੰਗ ਸਨੇਚਿੰਗ ਐਟ ਗਨ ਪੁਆਇੰਟ ਇਹਨਾਂ ਕ੍ਰਿਮੀਨਲ ਐਕਸ ਦੇ ਵਿੱਚ ਇਨਵੋਲਵ ਉਸ ਤੋਂ ਬਾਅਦ ਐਨਡੀਪੀਐਸ ਦੀ ਜਿਹੜੀ ਤਸਕਰੀ ਹੈ ਉਹਦੇ ਵਿੱਚ ਵੀ ਇਨਵੋਲਵ ਰਿਹਾ ਰੀਸੈਂਟਲੀ ਜਿਹੜੀ ਫੋਰਚਨਰ ਗੱਡੀ ਹੈ ਜਿਹੜੀ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਹੈ ਫਰਦਰ ਅਗੇ ਉਹ ਟਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ ਉਹਦੇ ਵਿੱਚ ਵੀ ਇਹ ਚੋਰੀ ਚ ਇਨਵੋਲਵ ਰਿਹਾ ਤੇ ਹੁਣ ਜਿਹੜਾ ਹੈ ਨਸ਼ੇ ਦੀ ਤੇ ਪਲੱਸ ਜਿਹੜਾ ਹੈ ਆਰਮਜ਼ ਅਮਿਨਿਸ਼ਨ ਦੀ ਜਿਹੜੀ ਤਸਕਰੀ ਹੈ ਉਹਦੇ ਚ ਇਨਵੋਲਵ ਹੋ ਰਹੀ ਹੈ ਸਰ ਜੋ ਹਥਿਆਰ ਜੋ ਬਲਬੀਰ ਬਲਬੀਰ ਕੋਲ ਹਥਿਆਰ ਦਾ ਮੰਨਿਆ ਇਹ ਬਲਕਿਸਤਾਨੀ ਬਾਰਡਰ ਇਲਾਕੇ ਤੋਂ ਇਹ ਲਿਆ ਪਰੰਪਰਤਿ ਹੈ ਉਹ ਵੀਰ ਦਾ ਨਨ ਜੀਤ ਵੀ ਇਹਨਾਂ ਕੋਈ ਦੇਖੋ ਜੀ ਗੱਲ ਇਹ ਹੈ ਕਿ ਜੋ ਵੀ ਅਕ੍ਰੋਸ ਦਾ ਬਾਰਡਰ ਇਹਨਾਂ ਦੇ ਲਿੰਕਸ ਹੈਗੇ ਹਨ ਉਹਨਾਂ ਦੇ ਨਾਲ ਇਹ ਲਿੰਕ ਇਸਟੈਬਲਿਸ਼ ਕਰਕੇ ਕਿਸੇ ਪੁਆਇੰਟ ਤੇ ਉਹ ਡਰਾਪਿੰਗ ਹੁੰਦੀ ਹੈ ਉਸ ਡਰਾਪਿੰਗ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਫਦਰ ਅੱਗੇ ਕਿਸੇ ਵੱਲ ਨੂੰ ਜਾਂਦੇ ਹੈ ਸਾਡੀ ਪੁਲਿਸ ਪਾਰਟੀ ਬਿਕਾਸ ਇਨਫੋਰਮੇਸ਼ਨ ਬੇਸ ਜਿਹੜਾ ਹੈ ਸਾਡਾ ਆਪਰੇਸ਼ਨ ਸੀ ਇਹਨਾਂ ਨੂੰ ਫੜਿਆ ਜਾਂਦਾ ਜਿੱਥੋਂ ਤੱਕ ਇਹ ਕਿੱਥੋਂ ਇਹਨਾਂ ਨੇ ਰੀਟਰੀਵ ਕੀਤੇ ਫਰਦਰ ਅੱਗੇ ਕਿੱਥੇ ਇਹਨਾਂ ਨੇ ਡਿਲੀਵਰ ਕਰਨੇ ਸੀ ਉਹ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਤੇ ਥੋਰੋਲੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਪਿੱਛੇ ਅਸੀਂ ਕਾਫੀ ਮੋਡਿਊਲਸ ਜਿਹੜੇ ਨੇ ਉਹ ਬਸਟ ਕੀਤੇ ਨੇ ਜਿਵੇਂ ਇਹ ਹੁਣ ਰੀਸੈਂਟਲੀ ਜਿਹੜਾ ਜੀਵਨ ਫੌਜੀ ਦਾ ਇਹ ਐਸੋਸੀਏਟਸ ਸੀਗੇ ਇਹ ਇਹਨਾਂ ਦਾ ਮੋਡਿਊਲ ਬਸਟ ਹੋਇਆ ਫਰਦਰ ਇਹਦੇ ਵਿੱਚ ਕੁਝ ਹੋਰ ਕਨਸਾਈਨਮੈਂਟਸ ਜਿਹੜੀਆਂ ਆਈਆਂ ਨੇ ਉਦੇ ਬਾਰੇ ਵੀ ਜਿਹੜੀ ਪੁੱਛਗਿ ਚੱਗੀ ਹੈ ਸੋ ਜਿਹੜਾ ਸਾਰੀ 빅 ਪਿਕਚਰ ਹੈ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਕੰਪਲੀਟ ਹੁੰਦੀ ਹੈ ਇਹਨਾਂ ਦੇ ਅਸੋਸੀਏਟਸ ਜਿਹੜੇ ਹੋਰ ਰਹਿੰਦੇ ਆ ਉਹ ਫੜ ਹੁੰਦੇ ਇਹ ਸਾਰੀ ਕੰਪਲੀਟ ਹੋਏਗੀ ਦੈਨ ਵੀ ਕੈਨ ਸੇ ਕਿ ਹਾਂ ਇਹ ਜਿਹੜਾ ਸਾਰਾ ਸਾਰਾ ਇਹ ਨੈਟਵਰਕ ਕਿੱਥੋਂ ਚੱਲਿਆ ਸੀ ਤੇ ਡਰਾਪਿੰਗਸ ਕਿੱਥੇ ਹੋਈ ਸਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਕੋਈ ਪੰਜਾਬ ਆਪਣਾ ਗਵਰਨਮੈਂਟ ਕੁਝ ਕਰ ਰਹੀ ਹੈ ਜੀ ਯੂ ਨੋ ਜੀ ਬਿਲਕੁਲ ਜੀ ਜੋ ਫਾਈਲ ਵੀ ਹੋਣੀ ਹੈ ਨਾ ਉੱਤੇ ਨਹੀਂ ਨਹੀਂ ਐਫ ਆਈ ਆਰਸ ਹੋਈਆਂ ਨੇ ਪ੍ਰੋਪਰ ਜਿਹੜਾ ਐਵੀਡੈਂਸ ਜਿਹੜਾ ਹੈ ਉਹ ਔਨ ਫਾਈਲ ਲਿਆਇਆ ਗਿਆ ਹੈ ਤੁਸੀਂ ਦੇਖੋ ਇਹ ਕਈ ਕੇਸਸ ਦੇ ਵਿੱਚ ਜਿਹੜੇ ਵੱਡੇ ਗੈਂਗਸਟਰਸ ਨੇ ਜਿਨ੍ਹਾਂ ਨੇ ਟੈਰਰਿਸਟ ਐਕਟੀਵਿਟੀਆਂ ਦੇ ਵਿੱਚ ਵੀ ਇਨਵੋਲਵ ਨੇ ਉਹਨਾਂ ਤੇ ਯੂਪਾ ਵਰਗੇ ਵੀ ਜਿਹੜੇ ਹੈਗੇ ਐਕਸ ਲੱਗੇ ਹੋਏ ਨੇ ਗਵਰਨਮੈਂਟ ਆਫ ਇੰਡੀਆ ਜਿਹੜਾ ਉਹਨਾਂ ਨੇ ਸਾਡੇ ਤੋਂ ਕਾਫੀ ਵਾਰ ਡਿਟੇਲਸ ਮੰਗੀਆਂ ਨੇ ਅਸੀਂ ਪ੍ਰੋਵਾਈਡ ਕੀਤੀਆਂ ਨੇ ਤੇ ਹੋਪਫੁਲੀ ਜਿਹੜਾ ਹੈ ਸਾਡਾ ਕੰਮ ਔਨ ਇਨ ਰਾਈਟ ਡਾਇਰੈਕਸ਼ਨ ਹੈ ਆਰਸੀਨ ਵਗੈਰਾ issues ਹੋਏ ਨੇ ਕਈ ਕੇਸਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿਉਂਕਿ ਇਹ process ਕਾਫੀ ਲੰਬੀ ਹੋ ਜਾਂਦੀ ਹੈ ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਵੱਡੀ ਹੈਗੀ ਹੈ ਉਹ ਇਟ ਵਿਲ ਟੇਕ ਸਮ ਟਾਈਮ ਤਾਂ ਜਿਨ੍ਹਾਂ ਦੇ ਵਿੱਚ ਡਾਕੂਮੈਂਟੇਸ਼ਨ ਪੂਰੀ ਹੋਈ ਹੈ ਉਹਨਾਂ ਦੇ ਵਿੱਚ ਅਸੀਂ ਜਿਹੜੇ ਹੈਗੇ ਹੈ ਇਹਨਾਂ ਦੀ ਕੇਸ ਫਾਈਲਸ ਸਣੇ ਡਾਕੂਮੈਂਟਸ ਜਿਹੜੇ ਹੈ ਗਵਰਨਮੈਂਟ ਆਫ ਇੰਡੀਆ ਨੂੰ ਫਾਰਵਰਡ ਕੀਤੇ ਉਹਨਾਂ ਦੇ ਵਿੱਚ ਅੱਗੇ ਜਿਹੜਾ ਹੈ ਡਿਸੀਜਨ ਉਹਨਾਂ ਵੱਲੋਂ ਲਿਆ ਜਾਣਾ ਹੈ ਹਾਲਾਂਕਿ ਕਈ ਕੇਸਸ ਦੇ ਵਿੱਚ ਜਿੱਥੇ-ਜਿੱਥੇ ਬੈਠੇ ਨੇ ਉਹਨਾਂ ਗਵਰਨਮੈਂਟਸ ਦੇ ਨਾਲ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਹੈ ਕਮਿਊਨੀਕੇਸ਼ਨ ਚੱਲ ਰਿਹਾ ਹੈ ਕਈ ਕੇਸਸ ਦੇ ਵਿੱਚ ਉਹ ਐਡਵਾਂਸ ਲੈਵਲ ਤੇ ਵੀ ਹੈ ਫਰਦਰ ਕਿਉਂਕਿ ਜਿਵੇਂ ਯੂਐਸ ਦੇ ਵਿੱਚ ਗਵਰਨਮੈਂਟ ਚੇਂਜ ਹੋਈ ਹੈ ਤਾਂ ਜਾਂ ਹੋਰ ਹੈ ਸੋ ਉਹ ਜਿਹੜੀ ਸਾਰੀ ਚੀਜ਼ਾਂ ਹੈ ਕਿਵੇਂ ਪੋਲੀਟੀਕਲ ਸਿਨੈਰੀਓ ਹੈ ਉਹ ਸਾਰਾ ਜਿਹੜਾ ਹੈ ਕਿ ਫਰਦਰ ਡਿਸਿਸ਼ਨ ਜਿਹੜੇ ਜਿਹੜੇ ਲੈਣੇ ਹਨ ਉਹ ਲੈ ਜਾਣਗੇ ਠੀਕ ਹੈ